ਅਸੀਂ ਪਨਿਆੜ ਤੋਂ ਆਉਂਦੇ ਹਾਂ। ਕਾਲਜ ਅਸੀਂ ਭਰਤੀ ਦੀ ਤਿਆਰੀ ਕਰਨ ਆਉਂਦੇ ਹਾਂ, ਟੀਏ ਦੀ ਭਰਤੀ ਆ ਰਹੀ ਆ, ਉੱਤੋਂ ਅਗਨੀਵੀਰ ਦੀ ਵੀ ਭਰਤੀ ਆ ਰਹੀ ਆ। ਪਰ ਜਦੋਂ ਅਸੀਂ ਆਈਦਾ ਵਾ ਤੇ ਕਾਲਜ ਦਾ ਗੇਟ ਬੰਦ ਹੁੰਦਾ। ਅਸੀਂ 5 ਵਜੇ ਆਈਦਾ, ਬੱਚਿਆਂ ਨੇ ਸਕੂਲ ਕਾਲਜ ਵੀ ਜਾਣਾ ਹੁੰਦਾ ਵਾ ਤੇ ਅੱਗੇ ਤਾਲਾ ਲੱਗਾ ਹੁੰਦਾ ਵਾ। ਤੇ ਅਸੀਂ ਇਹੀ ਚਾਹੁੰਦੇ ਹਾਂ ਵੀ ਜਿਹੜਾ ਟਾਈਮ ਨਾਲ ਕਾਲਜ ਦਾ ਗੇਟ ਖੁੱਲ੍ਹਾ ਹੋਵੇ, ਵੀ ਜੋ ਅਸੀਂ ਤਿਆਰੀ ਕਰਕੇ ਤੇ ਟਾਈਮ ਨਾਲ ਘਰ ਜਾ ਸਕੀਏ ਤੇ ਸਕੂਲ ਕਾਲਜ ਜਾ ਸਕੀਏ। ਸਾਡੇ ਕੋਲ ਘੱਟੋ ਘੱਟ ਗਰਾਊਂਡ ਦੇ ਵਿੱਚ 600-700 ਮੁੰਡਾ ਤਿਆਰੀ ਕਰਦਾ ਪਿਆ ਵਾ। ਦਿੱਕਤ ਆਹੀ ਆਉਂਦੀ ਆ ਵੀ ਉਹ ਫਿਰ ਲੇਟ ਹੋ ਜਾਂਦੇ ਆ, ਉਹਨਾਂ ਨੇ ਸਕੂਲ ਕਾਲਜ ਵੀ ਜਾਣਾ ਹੁੰਦਾ ਵਾ ਤੇ ਉਹਦੇ ਕਰਕੇ ਫਿਰ ਸਕੂਲ ਵਾਲੇ ਵੀ ਗੁੱਸੇ ਹੁੰਦੇ ਉਹਨਾਂ ਨੂੰ ਕਿ ਤੁਸੀਂ ਲੇਟ ਕਿਉਂ ਆਉਂਦੇ ਹੋ। ਤੇ ਅਸੀਂ ਆਹੀ ਚਾਹੁੰਦੇ ਆ ਵੀ ਜਲਦੀ ਤੋਂ ਜਲਦੀ ਗੇਟ ਖੁੱਲ੍ਹਾ ਹੋਵੇ, ਜੋ ਮੁੰਡੇ ਤਿਆਰੀ ਕਰਕੇ ਤੇ ਆਪਣੇ ਟਾਈਮ ਨਾਲ ਘਰ ਜਾ ਸਕਣ।
ਮੇਰਾ ਨਾਮ ਹਰਦੀਪ ਸਿੰਘ ਆ, ਮੈਂ ਸੀਨੀਅਰ ਸਿਟੀਜ਼ਨ ਆ, ਰਿਟਾਇਰਡ ਡੀਓ ਗੁਰਦਾਸਪੁਰ ਜਿਹੜਾ ਹੈ। ਇੱਥੇ ਹਰ ਰੋਜ਼ ਕਾਲਜ ਦੇ ਵਿੱਚ ਮੈਂ ਸੀਐਮ ਦੀ ਯੋਗਸ਼ਾਲਾ ਜਿਹੜੀ ਆ, ਉਹਦੀ ਕਲਾਸ ਅਟੈਂਡ ਕਰਨ ਆਉਂਦਾ। ਮਾਨਯੋਗ ਸੀਐਮ ਸਾਹਿਬ ਨੇ ਬੜਾ ਵਧੀਆ ਇੱਕ ਆਪਣੇ ਸਾਡੇ ਪੰਜਾਬੀਆਂ ਦੀ, ਸੀਨੀਅਰ ਸਿਟੀਜ਼ਨ ਦੀ ਸਿਹਤ ਨੂੰ ਚੰਗਾ ਕਰਨ ਵਾਸਤੇ ਯੋਗਸ਼ਾਲਾ ਜਿਹੜੀ ਆ ਉਹ ਚਲਾਈ ਆ, ਜਿਹਦੀ ਕਲਾਸ ਸਾਡੀ ਜਿਹੜੀ ਉਹ 5:30 ਵਜੇ ਸਵੇਰੇ ਸ਼ੁਰੂ ਹੁੰਦੀ ਆ। ਤੇ ਅੱਜ ਮੈਨੂੰ ਪਤਾ ਲੱਗਾ ਕਿ ਜਿਹੜਾ ਕਾਲਜ ਦਾ ਗੇਟ ਆ, ਉਹ 6:30 ਤੋਂ ਪਹਿਲਾਂ ਨਹੀਂ ਖੁੱਲ੍ਹਣਾ। ਇਸ ਕਰਕੇ ਸਾਡੀ ਕਲਾਸ ਜਿਹੜੀ ਆ ਉਹ ਅੱਜ ਮਿਸ ਹੋ ਗਈ। ਸੋ ਬਹੁਤ ਸਾਨੂੰ ਜਿਹੜਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਸੋ ਮੈਂ ਪ੍ਰਸ਼ਾਸਨ ਅੱਗੇ, ਕਾਲਜ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਦਾ ਕਿ ਇਹ ਜਿਹੜਾ ਸੀਐਮ ਦੀ ਯੋਗਸ਼ਾਲਾ ਦੀ ਕਲਾਸ ਆ, ਇਹਦੇ ਕਰਕੇ ਜਿਹੜਾ ਗੇਟ ਆ ਜਿਹੜਾ ਉਹ ਪਹਿਲਾਂ ਖੋਲ੍ਹਿਆ ਜਾਵੇ, ਤਾਂ ਕਿ ਸਾਰੇ ਜਿਹੜੇ ਆਪਣਾ ਸਾਰੇ ਸੀਨੀਅਰ ਸਿਟੀਜ਼ਨ ਜਿਹੜੇ ਆ ਉਹ ਆਪਣੀ ਕਲਾਸ ਜਿਹੜੀ ਆ ਉਹ ਅਟੈਂਡ ਕਰ ਸਕਣ, ਆਪਣੀ ਸਿਹਤ ਨੂੰ ਬਰਕਰਾਰ ਰੱਖ ਸਕਣ।
ਸਰਕਾਰੀ ਕਾਲਜ ਗੁਰਦਾਸਪੁਰ ਨੇ ਮਾਨਯੋਗ ਮੁੱਖ ਮੰਤਰੀ ਜੀ ਦੇ ਯੁੱਧ ਨਸ਼ਿਆਂ ਵਿਰੁੱਧ ਅਭਿਆਨ ਦੇ ਤਹਿਤ ਹੁਣ ਪੂਰਾ ਉਪਰਾਲਾ ਕੀਤਾ ਹੋਇਆ ਹੈ ਕਿ ਕਾਲਜ ਦੇ ਵਿੱਚ ਕਿਸੇ ਤਰ੍ਹਾਂ ਦੇ ਵੀ ਬਾਹਰੀ ਅਨਸਰ ਜੋ ਨਸ਼ਾ ਕਰਨ ਦੇ ਵਾਸਤੇ ਪ੍ਰਵੇਸ਼ ਹੁੰਦੇ ਨੇ, ਉਹ ਇੱਥੇ ਨਾ ਆ ਸਕਣ ਔਰ ਕਾਲਜ ਦੇ ਵਿੱਚ ਇੱਕ ਭੈ ਮੁਕਤ ਅਤੇ ਅਨੁਸ਼ਾਸਨਮਈ ਜਿਹੜਾ ਮਾਹੌਲ ਹੈ ਉਹ ਕਾਇਮ ਕੀਤਾ ਜਾ ਸਕੇ। ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ ਕਿ ਕਾਲਜ ਦੀ ਦੀਵਾਰ ਜਿਹੜੀ ਹੈ, ਚਾਰ ਦੀਵਾਰੀ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਚਾਰੇ ਪਾਸਿਓਂ ਟੁੱਟੀ ਹੋਈ ਸੀ। ਪ੍ਰਸ਼ਾਸਨ ਨੇ ਉਹਨੂੰ ਰਿਪੇਅਰ ਕਰਵਾਇਆ ਔਰ ਜੇ ਕਿਸੇ ਨੇ ਕਾਲਜ ਦੇ ਵਿੱਚ ਐਂਟਰ ਕਰਨਾ ਹੈ ਤੇ ਉਹ ਮੁੱਖ ਦੁਆਰ ਤੋਂ ਹੀ ਐਂਟਰ ਕਰ ਸਕਦਾ ਹੈ। ਲੇਕਿਨ ਪਿਛਲੇ ਦਿਨਾਂ ਦੇ ਵਿੱਚ ਕੁਝ ਘਟਨਾਵਾਂ ਅਜਿਹੀਆਂ ਵਾਪਰੀਆਂ ਨੇ ਕਿ ਬਹੁਤ ਸਾਰੇ ਇਲਾਕੇ ਵਿਅਕਤੀ ਜਿਹੜੇ ਨੇ, ਕੁਝ ਸੰਤ ਨਗਰ ਵਾਲੇ ਪਾਸਿਓਂ, ਜਿਹੜਾ ਕਿ ਗੇਟ ਅਸੀਂ ਬੰਦ ਕੀਤਾ ਹੋਇਆ, ਇਸੇ ਤਰ੍ਹਾਂ ਪ੍ਰੇਮ ਨਗਰ ਵਾਲੇ ਪਾਸਿਓਂ ਜਿੱਥੇ ਕਿ ਰਸਤਾ ਨਹੀਂ ਹੈ, ਉੱਥੋਂ ਕੰਧ ਤੋੜ ਕੇ ਲੋਕ ਜਿਹੜੇ ਉਹ ਪ੍ਰਵੇਸ਼ ਕਰਦੇ ਆ। ਔਰ ਇੱਕ ਦਿਨ ਇਹ ਵੀ ਦੇਖਿਆ ਗਿਆ ਕਿ ਕੁਝ ਵਿਅਕਤੀ ਜਿਹੜੇ ਉਹ ਪੁਰਾਣੇ ਹੋਸਟਲ ਦੇ ਵਿੱਚ ਬੈਠ ਕੇ ਨਸ਼ਾ ਕਰ ਰਹੇ ਸਨ, ਜਿੱਥੇ ਪ੍ਰਸ਼ਾਸਨ ਨੇ ਜਾ ਕੇ ਉਹਨਾਂ ਨੂੰ ਰੋਕਿਆ ਔਰ ਉਹ ਉੱਥੋਂ ਆਪਣਾ ਮੋਟਰਸਾਈਕਲ ਛੱਡ ਕੇ ਭੱਜ ਗਏ, ਜਦੋਂ ਕਿ ਸਾਨੂੰ ਪੁਲਿਸ ਬੁਲਾਉਣੀ ਪਈ ਔਰ ਪੁਲਿਸ ਨੇ ਉਹ ਮੋਟਰਸਾਈਕਲ ਨੂੰ ਆਪਣੇ ਕਬਜ਼ੇ ਵਿੱਚ ਕੀਤਾ।
ਇਸ ਤੋਂ ਇਲਾਵਾ ਮੈਂ ਦੱਸਣਾ ਚਾਹਾਂਗਾ ਕਿ ਇਹ ਕਾਲਜ ਇੱਕ ਵਿੱਦਿਆ ਦਾ ਮੰਦਿਰ ਹੈ, ਜਿੱਥੇ ਅਸੀਂ ਭੈ ਮੁਕਤ ਵਾਤਾਵਰਨ ਪੈਦਾ ਕਰਨਾ ਹੈ, ਜਿੱਥੇ 1400 ਲੜਕੀਆਂ ਸਾਡੇ ਕੋਲ ਪੜ੍ਹਦੀਆਂ। ਟੋਟਲ 2200 ਸਾਡੀ ਸਟਰੈਂਥ ਹੈ, ਜਿਹਦੇ ਵਿੱਚ 1400 ਲੜਕੀਆਂ ਪੜ੍ਹਦੀਆਂ ਨੇ ਔਰ ਉਹਨਾਂ ਨੇ ਸਾਰਾ ਦਿਨ ਘੁੰਮਣਾ ਵੀ ਹੁੰਦਾ ਹੈ, ਖੇਡਣਾ ਵੀ ਹੁੰਦਾ ਹੈ, ਗਰਾਊਂਡਾਂ ਦੇ ਵਿੱਚ ਵੀ ਜਾਣਾ ਹੁੰਦਾ ਹੈ। ਸੋ ਇਸ ਤਰ੍ਹਾਂ ਅਗਰ ਅਣਪਛਾਤੇ ਵਿਅਕਤੀ, ਅਨਆਇਡੈਂਟੀਫਾਈਡ ਪਰਸਨ, ਜਿਨ੍ਹਾਂ ਨੂੰ ਕਾਲਜ ਦੇ ਨਾਲ ਕੋਈ ਵਾਸਤਾ ਨਹੀਂ, ਜਿਹੜਾ ਨਸ਼ਾ ਕਰਨ ਦੇ ਮੰਤਵ ਦੇ ਨਾਲ ਕਾਲਜ ਦੇ ਵਿੱਚ ਆਉਣਾ ਹੈ, ਉਹਨਾਂ ਨੂੰ ਅਸੀਂ ਰੋਕਣ ਵਾਸਤੇ ਇਹ ਕੁਝ ਸਟੈਪ ਜਿਹੜੇ ਉਹ ਚੁੱਕੇ ਆ।